ਵੀਰ 2016 ਮਾਡਲ VDI variant ਹੈ ਵੀਰ, ਕਨਵਰਟਡ ZDI ਹੈ, ਟੱਚ ਵਾਲਾ ਸਿਸਟਮ ਲੱਗਿਆ, ਐਂਪ ਵੂਫਰ ਲੱਗਿਆ ਹੋਇਆ ਕਾਰ ਦੇ ਵਿੱਚ ਭਰਾ।
ਹੂੰ
ਫੁੱਲ ਗਰੰਟੀ ਹੈ ਕਾਰ ਦੀ, ਇੰਜਨ ਗੇਅਰ ਦੀ, ਆਪਣੀ ਸਾਰੀ ਕਾਰਾਂ ਦੀ ਜੀ।
ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਭਰਾ 5,80,000 ਰੁਪਏ ਦੀ। ਮਾਰਕੀਟ 'ਚ ਕੋਈ ਬਰੇਜ਼ਾ ਦੇ ਨਹੀਂ ਸਕਦਾ ਵੀਰ 6.5 ਤੋਂ ਘੱਟ ਜੀ।
ਤਾਂ ਮੈਨੂੰ ਨਾਂ ਨਹੀਂ ਪਤਾ
ਇਹ ਤਾਂ ਭਾਜੀ ਆ ਗਈ Honda CRV, sunroof ਵਾਲੀ ਕਾਰ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, 4.5 ਲੱਖ ਕਾਰ ਦੀ ਇੰਸ਼ੋਰੈਂਸ ਵੈਲਿਊ ਹੈ, ਦੋਨੋਂ ਚਾਬੀਆਂ ਸੈਕਿੰਡ ਕੀ ਅਨਯੂਜ਼ਡ।
ਜੀ। ਜੀ। ਹੂੰ ਹੂੰ
2.5 ਲੱਖ ਰੁਪਏ ਦੀ ਵੀਰ ਇੱਕੋ ਰੇਟ ਕਾਰ ਦੇ ਦਾਂਗੇ, ਕੋਈ ਬਾਰਗੇਨਿੰਗ ਨਹੀਂ ਵੀ ਇੰਨਾ। 2.5 ਲੱਖ ਰੁਪਏ ਦੀ ਫਿਕਸ ਪ੍ਰਾਈਸ, ਸਨਰੂਫ ਵਾਲਾ ਮਾਡਲ ਹੈ, ਪਹਿਲੇ ਓਨਰ ਦੀ ਕਾਰ।
ਹਾਂ, ਆ ਹੈਗੀ ਆ ਵਰਨਾ i20।
ਇਹ ਚੰਡੀਗੜ੍ਹ ਨਾਲ i20 ਹੈ ਵੀਰ। ਹਾਂਜੀ ਹਾਂ, ਇਹ 2010 ਮਾਡਲ ਹੈ ਵੀਰ, ਟੌਪ ਵਾਲਾ ਮਾਡਲ ਹੈ ਆਸਟਾ, ਸਭ ਤੋਂ ਟੌਪ ਵਾਲਾ ਜਿਹੜਾ ਉਸ ਟਾਈਮ ਆਉਂਦਾ ਸੀ।
ਹੂੰ ਜੀ ਜੀ ਜੀ।
ਭਾਜੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ, 1,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਵੈਸੇ ਤਾਂ ਮੋਹਾਲੀ ਦੇ ਕਾਰ ਬਾਜ਼ਾਰ ਦੇ ਵਿੱਚ ਖੜੇ ਆ ਸੱਜਣੋ। ਅੱਜ ਆਪਾਂ ਤੁਹਾਡੇ ਘਰੇਲੂ ਕੰਮ ਆਉਣ ਵਾਲੀਆਂ, ਤੁਹਾਡੇ ਵਰਗੇ ਮੇਰੇ ਵਰਗੇ ਸੱਜਣਾ ਦੇ ਪੰਜਾਬ ਨੰਬਰ, ਚੰਡੀਗੜ੍ਹ ਨੰਬਰ ਗੱਡੀਆਂ ਦੇ ਰੇਟ ਰੂਟ ਚੈੱਕ ਕਰਾਂਗੇ। ਕਿਹੜਾ ਮਾਡਲ ਗੱਡੀ ਕਿੱਥੇ ਖੜੀ ਆ, ਕਿੰਨੇ ਕੁ ਚ ਪੈ ਜਾਂਦੀ ਆ, ਕੀ ਲੋਨ ਸਕੀਮ ਆ, ਆਪਾਂ ਸਾਰੀ ਗੱਲਬਾਤ ਬਾਈ ਕਮਲਜੀਤ ਹੁਣਾਂ ਦੇ ਨਾਲ ਕਰਦੇ ਆ। ਬਾਈ ਕਮਲਜੀਤ ਹੁਣੀ ਇੱਥੇ ਗੱਡੀਆਂ ਵੇਚਣ ਖਰੀਦਣ ਦਾ ਕੰਮ ਕਰਦੇ ਆ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਗੱਡੀਆਂ ਬਾਰੇ ਬਾਈ ਹੁਣਾਂ ਨੇ, ਕਮਲਜੀਤ ਹੁਣਾਂ ਨੇ ਦੇ ਦੇਣੀ ਆ। ਬਾਕੀ ਜੋ ਕਾਗਜ਼ਾਂ ਪੱਤਰਾਂ ਦੀ, ਲੋਨ ਦੀ, ਰੇਟ ਦੀ ਜਿਹੜੀ ਤਸੱਲੀ ਆ ਸੱਜਣੋ, ਉਹ ਤੁਸੀਂ ਖੁਦ ਵੀ ਕਰ ਲੈਣੀ ਆ, ਕਿਉਂਕਿ ਤੁਸੀਂ ਵੀ ਨੈਟ ਨੋਟ ਤੇ ਮਾੜਾ ਮੋਟਾ ਫੋਰਾ ਫਾਲੀ ਆ ਜਿਹੜੀ ਉਹ ਕਰਦੇ ਰਹਿੰਦੇ ਆ। ਆਪਾਂ ਬਾਈ ਹੁਣਾਂ ਦਾ ਕਰਦੇ ਸਵਾਗਤ, ਨਾਲੇ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਕਿਹੜੀ ਗੱਡੀ ਕੀ ਰੇਟ 'ਚ ਮਿਲਦੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਾਈ ਜੀ, ਗੱਲ ਇਉਂ ਆ ਵੀ ਜਿਹੜੇ ਸਾਡੇ ਵਰਗੇ ਜ਼ਿਮੀਂਦਾਰ ਪਰਿਵਾਰ ਆ, ਉਹ ਆਮ ਤੌਰ ਤੇ 5 ਸੀਟਾਂ ਵਾਲੀਆਂ ਗੱਡੀਆਂ ਜ਼ਿਆਦਾ ਲੈਂਦੇ ਆ, ਹਨਾ?
ਗੱਡੀਆਂ ਜੀ। ਹਾਂਜੀ ਵੀਰ, ਹਾਂਜੀ ਹਾਂਜੀ,
ਤਾਂ ਮੇਰੇ ਹਿਸਾਬ ਨਾਲ ਤੁਹਾਡੇ ਕੋਲੇ ਜ਼ਿਆਦਾ ਗੱਡੀਆਂ ਜਿਹੜੀਆਂ ਉਹ 5 ਸੀਟਰ, 4 ਸੀਟਰ ਜ਼ਿਆਦਾ, ਮਗਰ ਮਤਲਬ 7 ਸੀਟਰ ਵੀ ਗੱਡੀਆਂ ਹੈਗੀਆਂ।
5 ਸੀਟਰ ਵਾਲੀਆਂ ਜੀ। ਹਾਂਜੀ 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 ਵੀ ਹੈਗੀਆਂ ਜੀ ਕੋਈ ਬੰਦੇ। ਹਾਂ ਹਾਂਜੀ ਹਾਂ ਹਾਂਜੀ ਵੀਰ, ਹਾਂਜੀ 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 ਵੀਰ, ਗ੍ਰੈਂਡ i10 ਹੈ ਜੀ, 2017 ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ ਵੀਰ, 58,000 ਗੱਡੀ ਕਿਲੋਮੀਟਰ ਚੱਲੀ ਹੋਈ ਹੈ, ਪਹਿਲੇ ਓਨਰ ਦੀ ਕਾਰ ਹੈ, ਦੋਨੋਂ ਚਾਬੀਆਂ ਕਾਰ ਦੀਆਂ ਵੀਰ।
ਆਪਾਂ ਮੁੱਢ ਤੋਂ ਇਧਰੋਂ ਸ਼ੁਰੂ ਹੋ ਜਾਈਏ ਫਿਰ ਇੱਕ ਪਾਸਿਓਂ ਹੀ। ਤਾਂ ਆਹ ਹੈਗੀ ਆਪਣੇ ਕੋਲੇ i10 ਗੱਡੀ, ਕਿੰਨਾ ਮਾਡਲ? ਜੀ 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 ਜੀ
4.25 ਲੱਖ ਰੁਪਏ ਡਿਮਾਂਡ ਕਰਦੇ ਆ, 4 ਲੱਖ ਰੁਪਏ ਦੀ ਇੱਕੋ ਰੇਟ ਤੇ ਆਪਾਂ ਕਾਰ ਦੇ ਦਾਂਗੇ ਜੀ।
ਜੀ।
ਇਸ ਕਾਰ ਦੇ ਉੱਪਰ 4 ਲੱਖ ਦਾ ਲੋਨ ਵੀ ਹੋ ਜਾਊਗਾ ਜੀ, ਮੇਰਾ ਭਰਾ ਕਹਿੰਦਾ ਜੀ ਕੋਈ
ਮਤਲਬ 4 ਲੱਖ ਰੁਪਏ ਦਾ ਲੋਨ ਹੋ ਜਾਊਗਾ, 25,000 ਰੁਪਈਆ ਦੇ ਕੇ ਅਗਲਾ 4.25 ਦੀ ਦੇ ਰਹੇ ਨਾ ਤੁਸੀਂ?
ਲੋਨ ਹੋ ਜਾਊਗਾ। ਹਾਂਜੀ ਦੇ ਕੇ ਗੱਡੀ। ਹਾਂਜੀ ਡਿਮਾਂਡ ਕਰਦੇ ਆ ਵੀਰ ਆਪਾਂ 4.25 ਦੀ ਜੀ, ਦੇ ਦਾਂਗੇ।
ਅੱਛਾ, 4 ਦੀ ਤੁਸੀਂ ਦੇ ਰਹੇ ਆ ਤੇ
ਜੈਸ ਨੋ ਪ੍ਰਾਈਸ ਭਾਜੀ 4 ਲੱਖ ਰੁਪਇਆ, ਇਹ ਬਾਰਗੇਨਿੰਗ ਦੀ ਫੁੱਲ ਪ੍ਰਾਈਸ ਆਪਾਂ ਨੇ ਇੱਕੋ ਰੇਟ ਦੱਸਤਾ ਵੀਰ, ਫੁੱਲ ਪ੍ਰਾਈਸ ਦੀ ਲੋਨ ਹੋ ਜਾਊਗਾ ਜੀ।
ਮਤਲਬ ਫੁੱਲ ਪ੍ਰਾਈਸ ਦਾ ਹੀ ਲੋਨ ਹੋ ਜਾਊਗਾ। ਠੀਕ ਆ ਵੀਰੇ।
ਹਾਂਜੀ, ਬਾਕੀ ਬੰਦੇ ਨੇ ਟਰਾਂਸਫਰ ਦੀ ਫੀਸ 10-20 ਹਜ਼ਾਰ ਰੁਪਇਆ ਉਹ ਦੇਣਾ ਹੈ, ਬਾਕੀ ਸਾਰਾ ਲੋਨ ਹੋ ਜਾਊਗਾ ਜੀ ਕਾਰ ਦੇ।
ਮਤਲਬ ਵੀਰੇ ਜੇ ਮੰਨ ਕੇ ਚਲੋ ਤੁਹਾਡੇ ਤੋਂ ਕੋਈ ਗੱਡੀ ਖਰੀਦਦਾ, ਉਹਦੇ ਕੋਈ ਕਾਗਜ਼ਾਂ ਪੱਤਰਾਂ ਦੇ ਵਿੱਚ ਕੋਈ ਤਰੁੱਟੀ ਨਿਕਲ ਆਉਂਦੀ, ਉਹਦੀ ਕੀ ਜ਼ਿੰਮੇਵਾਰੀ ਹੁੰਦੀ ਆ ਤੁਹਾਡੀ?
ਵੀਰੇ ਜੇਕਰ ਗੱਡੀ ਆਪਣੀ ਨਹੀਂ ਨਾਮ ਹੁੰਦੀ, ਜਿੰਨੇ ਪੈਸਾ ਆਪਾਂ ਕਸਟਮਰ ਤੋਂ ਲਏ ਆ ਉਨੇ ਪੈਸੇ ਹੀ ਕਸਟਮਰ ਨੂੰ ਵਾਪਸ ਕਰਾਂਗੇ।
ਜੀ
ਅਗਰ ਗੱਡੀ ਕਾਰ ਦੇ ਵਿੱਚ ਇੰਜਨ ਗੇਅਰ ਦੀ ਜਾਂ ਕੋਈ ਪੇਪਰਾਂ ਵਜੋਂ ਆਪਣੇ ਵੱਲੋਂ ਕੋਈ ਕਮੀ ਰਹਿੰਦੀ ਹੈ ਭਰਾ।
ਹਾਂ, ਅੱਛਾ, ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਇੰਜਣ ਗੇਅਰ ਦੀ ਵੀ ਪ੍ਰੋਬਲਮ ਆ ਗਈ ਆ।
ਕੋਈ ਪ੍ਰੋਬਲਮ ਆਈ, ਉਹਦੀ ਵੀ ਆਪਾਂ ਰਿਸਪੌਂਸੀਬਲ ਲੈਂਦੇ ਵੀਰ ਆਪਣੀ ਕਾਰਾਂ ਦੀ ਜੀ।
ਠੀਕ ਆ ਵੀਰੇ, ਉਹ ਕਿੰਨੇ ਚਿਰ ਦੇ ਵਿੱਚ ਬੰਦਾ ਸ਼ਿਕਾਇਤ ਕਰੇ?
ਹਾਂਜੀ
ਅਗਲਾ ਤਾਂ 6 ਮਹੀਨਿਆਂ ਨੂੰ ਕਹਿ ਦੂਗਾ ਇੰਜਣ ਗੇਅਰ ਖਰਾਬ ਹੋ ਗਿਆ।
ਭਾਜੀ, ਮਹੀਨਾ 2 ਮਹੀਨੇ ਤੁਹਾਨੂੰ ਵੀ ਸਮਝ, ਬੰਦਾ ਮਹੀਨੇ ਬਾਅਦ ਕੋਈ ਸਰਵਿਸ ਨਾ ਕਰਾਵੇ ਭਰਾ।
ਹਾਂ,
ਬਾਕੀ ਤਾਂ ਦੇਖੋ ਆਪਾਂ ਮਹੀਨੇ ਡੇਢ 2 ਮਹੀਨੇ ਦੀ, 3 ਮਹੀਨੇ ਦੀ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਵੱਲੋਂ ਇੰਜਨ ਗੇਅਰ ਦੀ ਗਾਰੰਟੀ ਹੈ ਜੀ।
ਆਹੋ, ਅਗਲਾ ਤਾਂ 6 ਮਹੀਨਿਆਂ ਨੂੰ ਇੰਜਣ ਗੇਅਰ ਗੁਰ ਪੁੱਠਾ ਲਾ ਕੇ ਕਹਿ ਦੇਵੇ ਬਾਈ ਇਹ ਤਾਂ ਗਰਾਰੀਆਂ ਆਵਾਜ਼ ਕਰਦੀਆਂ।
ਬਾਕੀ ਹਾਂਜੀ ਹਾਂਜੀ ਹਾਂਜੀ
ਹਾਂ, ਆ ਹੈਗੀ ਆ ਵਰਨਾ
ਇਹ ਚੰਡੀਗੜ੍ਹ ਨਾਲ i20 ਹੈ ਵੀਰ।
i20।
ਹਾਂਜੀ ਹਾਂ, ਇਹ 2010 ਮਾਡਲ ਹੈ ਵੀਰ, ਟੌਪ ਵਾਲਾ ਮਾਡਲ ਹੈ ਆਸਟਾ, ਸਭ ਤੋਂ ਟੌਪ ਵਾਲਾ ਜਿਹੜਾ ਉਸ ਟਾਈਮ ਆਉਂਦਾ ਸੀ।
ਜੀ ਜੀ ਜੀ।
ਭਾਜੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ, 1,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਵੈਸੇ ਤੁਸੀਂ ਇਲਤੀ ਵਪਾਰੀ ਨਹੀਂ ਗਏ, ਨਹੀਂ ਤਾਂ ਆ ਚਮਕਾ ਚਮਕੂ ਦੇਣੀਆਂ ਸੀਗੀਆਂ ਕਿਸੇ ਨੇ, ਮਾੜੀਆਂ ਝਾਕਣ ਜਲਾ ਦੇਣੀਆਂ ਸੀ, ਹਨਾ ਫਰੀਦ?
ਭਾਜੀ ਜਿੱਦਾਂ ਦੀ। ਹਾਂ ਹਾਂ ਹਾਂਜੀ ਹਾਂ ਹਾਂ ਹਾਂ
ਹਾਂ, ਵੈਸੇ ਆ ਇਹਨੂੰ ਬਾਹਲਾ ਡੱਲ ਨਾ ਮੰਨ ਲਿਓ, ਇਹ ਥੋੜਾ ਜਿਹਾ ਹੀ ਕੇਸ ਆ, ਖਰਖਰਾ ਹੀ ਫੇਰਨ ਵਾਲਾ ਹਨਾ।
ਹਾਂ ਥੋੜਾ ਜਿਹਾ। ਹਾਂਜੀ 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 ਵੀਰ,
ਹਾਂ, ਤੇ ਇਹ ਕਿੰਨੇ ਦੀ ਮਿਲ ਜੂਗੀ?
1,95,000 ਰੁਪਏ ਦੀ ਇੱਕੋ ਰੇਟ ਦੇ ਦਾਂਗੇ ਵੀਰ 2010 ਮਾਡਲ ਦੀ।
1,95,000। 1,95,000 ਨਾਲ ਵੀ ਥੋੜਾ ਬਹੁਤਾ ਤਾਂ ਕਰ ਹੀ ਲਵਾਂਗੇ ਵੀਡੀਓ ਦੇਖ ਕੇ ਇਹਨੂੰ।
ਕਰ ਬਾਈ ਕੋਈ ਮੌਕੇ ਤੇ ਬੈਠ ਕੇ ਕੋਈ ਵੀਰ ਭਰਾ ਤੁਹਾਡੇ ਚੈਨਲ ਦੇ ਥਰੂ ਆਉਂਦਾ, ਆਪਾਂ ਜ਼ਰੂਰ ਰਿਗਾਰਡ ਕਰਾਂਗੇ ਵੀਰ, ਕੋਈ ਦਿੱਕਤ ਨਹੀਂ।
ਠੀਕ ਆ ਵੀਰ ਜੀ।
ਹਾਂਜੀ, ਇਹ ਆ ਗਈ ਵੀਰ 2012 ਮਾਡਲ, ਇਹ ਵੀ i20 ਹੈ ਜੀ।
ਤੇ ਆ ਗਈ ਆ ਇਹ ਵੀ i20 ਹੈ ਜੀ।
ਇਹ ਉਹ ਪੁਰਾਣੀ ਸ਼ੇਪ ਹੈ ਜੀ, ਇਹ ਨਵੀਂ ਸ਼ੇਪ ਹੈ ਉਸ ਤੋਂ ਬਾਅਦ ਜਿਹੜੀ।
ਪਹਿਲਾਂ ਆਪਾਂ ਹੰਡਾਏ ਤੇ ਹੀ ਡੀਲ ਕਰ ਰਹੇ ਹਾਂ। ਹਾਂਜੀ ਜੀ
ਹਾਂਜੀ ਹਾਂਜੀ ਹਾਂ, ਇਹ ਹੈਗੀ ਵੀਰ 2012 ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ, ਪਹਿਲਾ ਓਨਰ ਹੈ, ਸਪੋਰਟਸ ਵੇਰੀਐਂਟ ਹੈ।
ਜੀ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,75,000 ਰੁਪਏ ਦੀ। ਦੋ ਸਵਾ ਦੋ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜਿਸ ਕਾਰ ਦੇ ਉੱਪਰ ਆਪਾਂ ਜੀ।
ਇਹਦੇ ਤੇ 2,75,000 ਦੀ ਕਹਿ ਰਹੇ ਹੋ?
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ। ਮਾਰਕੀਟ 'ਚ ਲੋਕ 3.25 ਲੱਖ ਰੁਪਏ ਡਿਮਾਂਡ ਕਰਦੇ ਵੀਰ 12 ਮਾਡਲ i20 ਇਸ ਸ਼ੇਪ ਦੀ ਜੀ।
ਅੱਛਾ
ਆਪਾਂ 2,75,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ। ਕਾਰ 'ਚ ਟਾਇਰ ਲੋਏ ਲੱਗੇ ਹੋਏ ਨੇ ਭਰਾ ਬਿਲਕੁਲ ਨਵੇਂ, ਤੇ ਉਸ ਤੋਂ ਬਾਅਦ ਪਹਿਲੇ ਓਨਰ ਦੀ ਕਾਰ ਹੈ,
ਜੀ। ਹੂੰ, ਟਾਇਰ ਵੀ ਬਹੁਤ ਪਏ।
2, 2.25 ਲੱਖ ਦਾ ਲੋਨ ਵੀ ਕਾਰ ਦੇ ਉੱਪਰ ਕਰਾ ਦਾਂਗੇ ਜੀ ਆਪਾਂ।
ਲਓ ਜੀ, ਮਤਲਬ ਕਹਿਣ ਤੇ ਆ ਇਹ ਉੱਚਾ ਮਾਡਲ ਲੱਗਦੀ ਹੈ ਵੀਰੇ।
ਇਹ ਹਾਂਜੀ, ਇਹ ਆ ਗਈ ਵੀਰ 15 ਮਾਡਲ ਜੀ, 2015 ਮਾਡਲ ਹੈ ਇਹ।
ਜੀ
ਇਹ ਹੈਗੇ ਵੀਰ ਆਸਟਾ ਮਾਡਲ, ਫੁੱਲ ਇੰਸ਼ੋਰੈਂਸ ਹੈ ਕਾਰ ਦੀ, ਦੋਨੋਂ ਚਾਬੀਆਂ ਭਰਾ ਕਾਰ ਦੀਆਂ।
ਜੀ ਜੀ
ਆਸਟਾ ਮਾਡਲ ਹੈ, ਪੁਸ਼ ਬਟਨ ਸਟਾਰਟ ਸਟਾਪ ਜਿਹੜਾ ਕੰਪਨੀ ਟੱਚ ਨਹੀਂ ਲੱਗਿਆ ਹੁੰਦਾ, ਸਾਰਾ ਕੁਝ A to Z ਜੀ।
ਜੀ ਜੀ।
4,95,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ, 5.25 ਲੱਖ ਰੁਪਏ ਡਿਮਾਂਡ ਕਰਦੇ ਹਾਂ ਆਪਾਂ, 4,95,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਵੱਜੀ ਬੁੱਜੀ ਕਿੰਨੀ ਕਾ?
ਸਾਰੀ ਕਾਰ ਓਰੀਜਨਲ ਹੈ ਭਰਾ, ਹਲਕੀ ਜਿਹੀ ਡਿੱਗੀ ਦੇ ਉੱਪਰ ਹਲਕਾ ਜਿਹਾ ਕਾਰਨਰ ਇਹਦੇ ਹੁੰਡਾਈ ਨੂੰ ਥੋੜੀ ਜਿਹੀ ਉਹ ਹੈ, ਪੇਂਟ ਜਿਹਾ ਉਤਰ ਜਾਂਦਾ ਉੱਪਰ ਛੱਤ ਦੇ ਉੱਪਰੋਂ, ਬਸ ਉਹਦੇ ਪੇਂਟ ਹੈ, ਅਦਰਵਾਈਜ਼ ਸਾਰੀ ਗੱਡੀ ਓਰੀਜਨਲ ਸੀਲਡ ਹੈ ਵੀਰ।
ਅੱਛਾ ਜੀ
78,000 ਕਾਰ ਚੱਲੀ ਹੋਈ ਹੈ, ਕੰਪਨੀ ਦੇ ਹੀ ਲਾਏ ਹੈ, ਸਪੋਰਟਸ ਮਾਡਲ ਹੈ ਵੀਰ ਸਾਰਾ, ਅੰਦਰੋਂ ਕਾਰ ਬਿਲਕੁਲ ਨਵੀਂ ਪਈ ਹੈ ਵੀਰ ਕਾਰ, ਤੁਸੀਂ ਖੁਦ ਦੇਖ ਸਕਦੇ ਹੋ।
ਜੀ। ਲਓ ਜੀ, ਇਹ ਕਿੱਥੋਂ ਦਾ ਨੰਬਰ ਆ?
ਇਹ ਵੀ ਚੰਡੀਗੜ੍ਹ ਨੰਬਰ ਹੈ ਵੀਰ।
ਅੱਛਾ, ਇਹ ਚੰਡੀਗੜ੍ਹ।
ਆਪਣੇ ਕੋਲ ਕੋਈ ਵੀ ਵੀਰ ਹਰਿਆਣਾ ਨੰਬਰ ਜਾਂ ਕੱਟ ਵੱਢ ਕੇ ਨੰਬਰ ਲੱਗਿਆ ਹੋਇਆ ਕਾਰ ਨਹੀਂ ਹੈਗੀ, ਆਪਣੇ ਕੋਲ ਚੰਡੀਗੜ੍ਹ ਜਾਂ ਪੰਜਾਬ ਨੰਬਰ ਦੀਆਂ ਹੀ ਕਾਰਾਂ ਨੇ ਬਸ।
ਅੱਛਾ, ਚੰਡੀਗੜ੍ਹ ਜਾਂ ਪੰਜਾਬ ਨੰਬਰ ਦੀ ਕਰ। ਆਹ ਸਵਿਫਟ ਬਾਰੇ ਮਾੜਾ ਜਿਹਾ ਦੱਸ।
ਹਾਂ
ਸਵਿਫਟ 'ਚ ਇੰਟਰਸਟ ਸਾਡੇ ਪਿੰਡਾਂ ਵਾਲੇ ਬਹੁਤ ਜ਼ਿਆਦਾ ਲੈਂਦੇ।
ਹਾਂਜੀ, ਇਹ ਹੈਗੀ ਹੈ ਵੀਰ ਡਿਜ਼ਾਇਰ 2014 ਮਾਡਲ, ਇਹ ਛੋਟੀ ਡਿੱਗੀ ਵਾਲੀ।
ਇਹ ਛੋਟੀ ਡਿੱਗੀ ਵਾਲੀ ਡਿਜ਼ਾਇਰ ਆ ਨਾ, ਜਿਹੜੀ ਪਹਿਲਾਂ ਮੇਰੇ ਕੋਲੇ ਹੁੰਦੀ ਸੀ।
ਹਾਂਜੀ ਹਾਂਜੀ, ਔਰ ਨੰਬਰ ਵੀ PB 65 ਹੈ ਵੀਰ, ਓਨਰ ਵੀ ਪਹਿਲਾ ਹੈ ਜੀ।
ਹਾਂ ਜੀ।
ਗੱਡੀ 80-90 ਹਜ਼ਾਰ ਚੱਲੀ ਹੋਈ ਹੈ ਵੀਰ, ਇੱਕੋ ਰੇਟ ਕਾਰ ਦੇ ਦਾਂਗੇ ਵੀਰ, 4,15,000 ਰੁਪਏ ਦੀ ਕਾਰ ਦੇ ਦਾਂਗੇ ਵੀਰੇ। ਟਾਇਰ ਲੋਏ ਲੱਗੇ ਹੋਏ ਕਾਰ ਨੂੰ, PB 65 number ਹੈ ਮੋਹਾਲੀ ਦਾ, ਪਹਿਲੇ ਓਨਰ ਦੀ ਕਾਰ ਹੈ ਵੀਰ।
4 PB 65 Mohali ਦਾ ਹਨਾ, ਜਿਹਨੂੰ ਸਿੱਧੂ ਕਹਿੰਦਾ ਹੁੰਦਾ ਸੀ ਹਨਾ, ਓਹੋ।
ਹਾਂਜੀ ਹਾਂ ਹਾਂਜੀ ਹਾਂਜੀ।
ਆ ਗਈ ਵਰਨਾ ਜੀ
ਇਹ ਹੈਗੀ ਵੀਰ ਵਰਨਾ ਜੀ, ਇਹ ਹੈਗੀ 2012 ਰਜਿਸਟਰਡ 13, ਸੈਕਿੰਡ ਓਨਰ ਦੀ ਕਾਰ ਹੈ ਵੀਰ, PB 10 number ਹੈ।
ਜੀ
ਇਹ ਪੁਸ਼ ਬਟਨ ਹੈ, 6 ਏਅਰ ਬੈਗ ਵਾਲੀ, 3.5 ਲੱਖ ਰੁਪਏ ਦੀ ਆਪਾਂ ਕਾਰ ਇਹ ਦੇ ਦਾਂਗੇ ਵੀਰੇ, 3,75,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ ਵੀਰੇ ਜੀ।
ਜੀ।
6 ਏਅਰ ਬੈਗ ਹੈ, ਪੁਸ਼ ਬਟਨ ਵੀਰੇ ਇਹ।
3,75,000 ਤੇ। ਤੇ ਇਹ ਕਿੰਨੀ ਕੁ ਵੱਜੀ ਬੁੱਜੀ ਆ?
ਮਾੜਾ ਮੋਟਾ ਵੀਰੇ ਇੱਕ ਅੱਧਾ ਪੀਸ ਪੇਂਟ ਹੋ ਸਕਦਾ, ਬੰਪਰ ਬੰਪਰ ਹੈਗੇ ਆ, ਮੇਜਰ ਐਕਸੀਡੈਂਟ ਕੋਈ ਨਹੀਂ ਹੈ। ਆਪਣੀਆਂ ਕਾਰਾਂ ਵੀਰੇ ਕੋਈ ਮੇਜਰ ਐਕਸੀਡੈਂਟ ਨਹੀਂ ਹੋ ਸਕਦੀ।
ਜਿੰਨੀ ਕੁ ਵੱਜੀ ਹੋ ਦੱਸ ਕੇ ਦਿਓਗੇ?
ਦੱਸ ਕੇ ਦਵਾਂਗੇ ਵੀਰੇ, ਦੱਸ ਕੇ ਦਵਾਂਗੇ, ਕੋਈ ਗੱਲ ਨਹੀਂ।
ਤੇ ਆਹ ਕਿਹੜੀ ਆ? ਆਹ ਉਹ ਆ ਜਿਹੜੀ ਬਾਹਲੀ ਚੌੜੀ ਜਿਹੀ ਨਹੀਂ ਉਹਨਾਂ ਵਾਲੀ।
ਹਾਂਜੀ ਵੀਰ, ਹਾਂਜੀ, ਇਹ ਡੋਲਫਿਨ ਸ਼ੇਪ ਆਈਂਦੇ, 2015 ਮਾਡਲ ਹੈ ਵੀਰ।
ਹਾਂ
ਅੱਜ ਕੱਲ੍ਹ ਲੋਕ ਬਹੁਤ ਡਿਮਾਂਡ ਕਰਦੇ ਨੇ ਵੀ ਸਾਨੂੰ ਪੈਟਰੋਲ ਕਾਰ ਦੇ ਦਿਓ। ਇਹ ਵੀਰ 2015 ਮਾਡਲ ਪੈਟਰੋਲ ਵਰਨਾ ਹੈ ਜੀ, ਪਹਿਲੇ ਓਨਰ ਦੀ ਕਾਰ ਹੈ, PB 35 number ਹੈ, 80,000 ਕਾਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ।
ਹੂੰ
ਸਾਰੀ ਗੱਡੀ ਓਰੀਜਨਲ ਹੈ ਵੀਰ, ਓਨਲੀ ਫਰੰਟ ਬੰਪਰ ਕਾਰ ਦਾ ਪੇਂਟ ਹੈ।
ਹੂੰ
ਤੇ 5.25 ਲੱਖ ਰੁਪਏ ਆਪਾਂ ਡਿਮਾਂਡ ਕਰਦੇ ਹਾਂ, ਬਾਕੀ ਮਾੜਾ ਮੋਟਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਇਹ ਪੈਟਰੋਲ, ਇਹ ਪੈਟਰੋਲ ਆ, ਪੈਟਰੋਲ ਆ।
ਇਹ ਪੈਟਰੋਲ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਮਤਲਬ ਜਿੰਨਾ ਕਿ ਜੇ ਕੋਈ ਮਾੜਾ ਮੋਟਾ ਕੋਈ ਲੱਗੀ ਫੱਗੀ ਹੁੰਦੀ ਉਹ ਤੁਸੀਂ ਦੱਸ ਕੇ ਦਿਓਗੇ।
ਦੱਸ ਕੇ ਇਹਦਾ ਬੰਪਰ ਪੇਂਟ ਹੈ ਵੀਰੇ ਫਰੰਟ, ਬਾਕੀ ਸਾਰੀ ਗੱਡੀ ਓਰੀਜਨਲ ਸੀਲਡ ਹੈ ਜੀ।
ਜੇ ਮੰਨ ਕੇ ਚੱਲੋ ਵੀ ਅਲਤ ਫਲਤ ਬਾਅਦ ਦੇ ਵਿੱਚ ਕੋਈ ਤੁਹਾਡੇ ਦੱਸੇ ਤੋਂ ਬਿਨਾਂ ਨਿਕਲਦੀ, ਉਹਦੇ ਜ਼ਿੰਮੇਵਾਰ ਹੈਗੇ ਆ?
ਹਾਂਜੀ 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 ਵੀਰ, ਹਾਂਜੀ ਹਾਂਜੀ।
ਤੇ ਆਹ ਲਓ ਜੀ, ਇਦੂ ਗਾਂਹ ਵਾਲੀ ਕਮਲਜੀਤ, ਆਹ
ਇਹ ਹੈਗੇ ਵੀਰ ਸਿਆਸ 2015 ਮਾਡਲ VDI ਹੈ ਵੀਰ।
ਇਹਨਾਂ ਦੀ ਐਵਰੇਜ ਬਹੁਤ ਆ ਹਨਾ।
23 23 24 24 ਦੀ ਐਵਰੇਜ, 26 26 ਦੀ ਐਵਰੇਜ ਵੀ ਆਉਂਦੀ ਹੈ ਵੀਰ ਇਹਨਾਂ ਦੀ। ਇਹ ਵੀ ਪਹਿਲਾ ਓਨਰ ਹੈ ਵੀਰ। ਆਪਣੇ ਕੋਲ ਆਲਮੋਸਟ ਕਾਰਾਂ ਪਹਿਲਾ ਓਨਰ ਨੇ, ਇੱਕ ਅੱਧੀ ਕਾਰ ਕੋਈ ਦੂਜਾ ਓਨਰ ਹੈ, ਬਾਕੀ ਸਾਰੀਆਂ ਪਹਿਲੇ ਓਨਰ ਦੀ ਕਾਰਾਂ ਨੇ।
ਹੂੰ
ਇਹ ਡੀਜ਼ਲ 2015 ਮਾਡਲ ਹੈ, ਇਹਦੀ ਵੀਰ 5 ਲੱਖ ਰੁਪਏ ਆਪਾਂ ਕਹਿੰਦੇ ਆ, ਮਾੜਾ ਮੋਟਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਹੂੰ ਲਓ ਜੀ।
ਮਾੜਾ ਮੋਟਾ ਆਪਣੀ ਕਾਰਾਂ ਦਾ ਇੱਕ ਅੱਧਾ ਪੀਸ ਪੇਂਟ ਹੋ ਸਕਦਾ ਵੀਰ, ਮੇਜਰ ਐਕਸੀਡੈਂਟ ਨਹੀਂ ਹੋਊਗੀ, ਗੋਡਾ ਪਿੱਲਰ ਸਾਰੇ ਸਹੀ ਹੋਣਗੇ ਵੀਰ ਆਪਣੀ ਕਾਰ।
ਤੇ ਆਹ ਚੰਡੀਗੜ੍ਹ ਇਹ ਵੀ ਸਿਆਜ ਹੀ ਆ।
ਇਹ ਵੀ ਹਾਂ, ਇਹ ਪੈਟਰੋਲ ਹੈ ਵੀਰ, 2014 ਮਾਡਲ ਜੀ।
ਅੱਛਾ ਜੀ,
ਹਾਂਜੀ, ਇਹ 2014 ਮਾਡਲ ਪੈਟਰੋਲ ਹੈ, ਉਹ ਡੀਜ਼ਲ ਹੈ, ਦੋਨੋਂ ਸਿਆਜ਼ ਹੈ। ਇਹ ਆਪਾਂ ਵੀਰ 4.5 ਲੱਖ ਰੁਪਏ ਦੀ ਕਾਰ ਦੇਣੀ ਹੈ। ਇਸ ਕਾਰ ਦੇ ਉੱਪਰ ਆਪਾਂ 4 4.25 ਦਾ ਲੋਨ ਵੀ ਕਰਾ ਦਾਂਗੇ।
ਲੋਨ ਵੀ ਕਰਾ ਦਾਂਗੇ।
ਹਾਂਜੀ
ਵੈਸੇ ਲੋਨ ਵਾਸਤੇ ਸਾਰਿਆਂ ਦੀ ਸੁਵਿਧਾ ਹੈਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਸਾਰੇ ਲਈ।
ਤੇ ਆਹ ਬਬਰੀ ਆਹ
ਹਾਂਜੀ, ਇਹ ਵੀਰ KUV ਹੈ, ਬਹੁਤ ਵਧੀਆ ਕਾਰ ਹੈ, ਖੁੱਲੀ ਡੁੱਲੀ ਸਪੇਸ਼ੀਅਸ ਹੈ, PB 65 number ਹੈ ਵੀ ਮੋਹਾਲੀ ਦਾ ਜੀ।
ਇਹ
2-3 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਆਪਾਂ ਜੀ। 2016 ਮਾਡਲ ਹੈ ਜੀ ਇਹ।
2 ਜਾਂ 3 ਲੱਖ, 3 ਲੱਖ, ਮੈਂ ਕਿਹਾ 2-3 ਲੱਖ ਦੀ ਕਿਹਾ ਨਾ।
3 ਲੱਖ ਵੀਰ, 3 ਲੱਖ।
ਹਾਂ, 2-3 ਲੱਖ ਰੁਪਏ ਦੀ ਕਾਰ ਦੇ ਦੇਣਗੇ।
ਹਾਂਜੀ, 2016 ਵੀਰ।
ਕਿੰਨਾ ਮਾਡਲ ਆ? 2016 ਮਾਡਲ ਕਾਰ ਆ। ਇਹ ਬਾਹਲੀ ਲੱਗੀ ਲੁੱਗੀ ਤਾਂ ਨਹੀਂ ਕਿਤੇ?
ਨਹੀਂ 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 ਵੀਰ, ਸਾਰੀ ਓਰੀਜਨਲ ਹੈ, ਓਨਲੀ ਬੰਪਰ ਬੰਪਰ ਪੇਂਟ ਕਰਦਾ।
ਇੰਜਣ ਉਂਜਣ ਦਾ ਕਿਵੇਂ ਹਿਸਾਬ ਕਿਤਾਬ?
ਇਹ ਪੈਟਰੋਲ ਹੈ ਵੀਰ, ਇਹਨਾਂ ਨੂੰ ਹੁੰਦਾ ਪੈਟਰੋਲ ਕਾਰ ਨੂੰ ਹੁੰਦਾ ਹੀ ਕੁਛ ਨਹੀਂ ਵੀਰ।
ਅੱਛਾ, ਇਹ ਪੈਟਰੋਲ ਦੇ ਵਿੱਚ XUV type ਨਹੀਂ ਆ ਗਈ, ਮਤਲਬ ਥੋੜਾ ਉੱਚੀ ਹੈ ਨਾ।
ਹਾਂਜੀ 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 ਵੀਰ, ਹਾਂਜੀ।
ਤੇ ਆ ਵੀ ਦਿਖਾ ਦੇ ਪ੍ਰੀਤ, ਡਸਟਰ ਜਿਹਨੇ 5 ਸੀਟਰ ਦੇ ਵਿੱਚ ਲੈ
ਇਹ ਹੈਗੀ ਵੀਰ 2016 ਮਾਡਲ SUV ਵਿੱਚ ਡਸਟਰ ਹੈ, ਪਹਿਲੇ ਓਨਰ ਦੀ ਕਾਰ ਹੈ, ਚੰਡੀਗੜ੍ਹ ਨੰਬਰ ਹੈ ਵੀਰ।
ਜੀ ਜੀ
4,70,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਬਾਈ ਆਹ ਕਿਹੜੀ ਹੈ? ਇਹਦਾ ਤਾਂ ਮੈਨੂੰ ਨਾਂ ਨਹੀਂ ਪਤਾ
ਇਹ ਤਾਂ ਭਾਜੀ ਆ ਗਈ Honda CRV, sunroof ਵਾਲੀ ਕਾਰ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, 4.5 ਲੱਖ ਕਾਰ ਦੀ ਇੰਸ਼ੋਰੈਂਸ ਵੈਲਿਊ ਹੈ, ਦੋਨੋਂ ਚਾਬੀਆਂ ਸੈਕਿੰਡ ਕੀ ਅਨਯੂਜ਼ਡ।
ਜੀ। ਜੀ ਹੂੰ ਹੂੰ
2.5 ਲੱਖ ਰੁਪਏ ਦੀ ਵੀਰ ਇੱਕੋ ਰੇਟ ਕਾਰ ਦੇ ਦਾਂਗੇ, ਕੋਈ ਬਾਰਗੇਨਿੰਗ ਨਹੀਂ ਵੀ ਇੰਨਾ। 2.5 ਲੱਖ ਰੁਪਏ ਦੀ ਫਿਕਸ ਪ੍ਰਾਈਸ, ਸਨਰੂਫ ਵਾਲਾ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, 29 ਤੱਕ ਪਾਸ ਹੈ, ਅਗਲੇ ਸਾਲ ਤੱਕ ਇੰਸ਼ੋਰੈਂਸ ਪਈ ਹੈ ਫੁੱਲ।
ਮਤਲਬ 2.5 ਲੱਖ ਰੁਪਏ ਤੁਸੀਂ ਦੇ ਦਿਓਗੇ, 4.5 ਲੱਖ ਰੁਪਇਆ ਇੰਸ਼ੋਰੈਂਸ ਰੇਟ ਆ।
ਵੈਲਿਊ ਪਈ ਹੈ। ਹਾਂਜੀ ਹਾਂਜੀ,
ਜੇ ਰੱਬ ਨਾ ਕਰੇ ਕੋਈ ਉੱਚ ਨੀਚ ਗੱਡੀ ਨਹੀਂ ਹੁੰਦੀ, 4.5 ਲੱਖ ਮਿਲ ਸਕਦਾ।
ਸਾਢੇ ਚਾਰ ਲੱਖ। ਹਾਂ, ਤੇ ਦੋਨੋਂ ਚਾਬੀਆਂ ਸੈਕਿੰਡ ਕੀ ਅਨਯੂਜ਼ਡ ਵੀਰ।
ਠੀਕ ਹੈ
ਇਹ ਵੀ ਪਹਿਲਾ ਓਨਰ ਹੈ ਕਾਰ, 2009 ਮਾਡਲ ਵੀਰ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਹਾਂ, ਤੇ ਆ ਹੈਗੀ ਆ ਬਰੀਜ਼ਾ।
ਇਹ ਆ ਗਈ ਵੀਰ ਬਰੇਜ਼ਾ ਆਟੋਮੈਟਿਕ, 2019 ਮਾਡਲ ਹੈ ਵੀਰ, ZDI variant ਹੈ, ਟੌਪ ਵਾਲਾ ਮਾਡਲ, ਆਟੋਮੈਟਿਕ ਹੈ, PB 11 number ਹੈ, ਪਹਿਲੇ ਓਨਰ ਦੀ ਕਾਰ ਹੈ, 68,000 ਕੰਪਨੀ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ, ਪੇਡ ਨੰਬਰ ਲੱਗਿਆ ਹੋਇਆ ਕਿ ਪਟਿਆਲੇ ਦਾ ਵੀਰ।
ਹਾਂਜੀ ਜੀ ਜੀ।
ਇਹ ਕਾਰ ਆਪਾਂ ਇੱਕੋ ਰੇਟ ਦੇ ਦਾਂਗੇ ਵੀਰ 8.25 ਲੱਖ ਰੁਪਏ ਦੀ।
8.25 ਲੱਖ ਰੁਪਏ ਦੀ ਕਾਰ, ZDI ਆ, ਆਟੋਮੈਟਿਕ ਆ, ਤੇ ਲੋਨ ਸੁਵਿਧਾ ਇੱਥੇ ਵੀ ਹੈਗੀ ਆ।
ਹਾਂਜੀ, ਆਟੋਮੈਟਿਕ ZDI ਵੀਰ। ਹਾਂਜੀ ਹਾਂਜੀ, ਇਹ ਤੇ ਵੀ ਅਵੇਲੇਬਲ ਜੀ। ਅੱਗੇ ਆ ਗਈ ਵੀਰ 2016 ਮਾਡਲ, VDI variant ਹੈ ਵੀਰ, ਕਨਵਰਟਡ ZDI ਹੈ, ਟੱਚ ਵਾਲਾ ਸਿਸਟਮ ਲੱਗਿਆ, ਐਂਪ ਵੂਫਰ ਲੱਗਿਆ ਹੋਇਆ ਕਾਰ ਦੇ ਵਿੱਚ ਭਰਾ।
ਤੇ ਆ ਹੂੰ
ਫੁੱਲ ਗਰੰਟੀ ਹੈ ਕਾਰ ਦੀ, ਇੰਜਨ ਗੇਅਰ ਦੀ, ਆਪਣੀ ਸਾਰੀ ਕਾਰਾਂ ਦੀ ਜੀ।
ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਭਰਾ 5,80,000 ਰੁਪਏ ਦੀ। ਮਾਰਕੀਟ 'ਚ ਕੋਈ ਬਰੇਜ਼ਾ ਦੇ ਨਹੀਂ ਸਕਦਾ ਵੀਰ 6.5 ਤੋਂ ਘੱਟ ਜੀ।
ਅੱਛਾ, ਇਹ ਇੰਨੀ ਘੱਟ ਦੇ ਦੋਗੇ?
ਹਾਂਜੀ, 5,80,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ ਜੀ।
ਚੰਡੀਗੜ੍ਹ ਦਾ ਨੰਬਰ ਆ,
ਚੰਡੀਗੜ੍ਹ ਦਾ ਨੰਬਰ, ਐਂਪ ਵੂਫਰ ਲੱਗਿਆ ਹੈ, VDI ਹੈ, ਕਨਵਰਟਡ ਵੀਰ।
ਇਹ ਪੰਜਾਬ 'ਚ ਨਾ ਹੋਊਗੀ ਚੰਡੀਗੜ੍ਹ ਵਾਲੀ।
ਅਗਲਾ ਬੰਦਾ ਕਹਿੰਦਾ ਚੰਡੀਗੜ੍ਹ, ਚੰਡੀਗੜ੍ਹ ਸੇਮ ਨੰਬਰ ਵੀ ਨਾਮ ਕਰਵਾ ਦਾਂਗੇ ਕਸਟਮਰ ਦੇ। ਅਗਰ ਜੇ ਕੋਈ ਪੰਜਾਬ 'ਚ ਕਹਿੰਦਾ ਤਾਂ ਆਪਾਂ ਨੂੰ NOC ਕਟਵਾ ਕੇ ਦਾਂਗੇ, ਸਾਡੀ ਜ਼ਿੰਮੇਵਾਰੀ ਹੈ।
ਤੇ ਹਫਤੇ ਦੇ ਵਿੱਚ NOC ਦੇ ਦਿਓਗੇ, ਪਰ ਨੰਬਰ ਖੁਦ ਲਵਾਊਗਾ।
ਹਫਤੇ ਦੇ ਵਿੱਚ ਕਾਰ ਦੀ NOC ਦੇਵਾਂਗੇ ਵੀਰ। ਕਾਰ ਦੇ ਨੰਬਰ ਕਸਟਮਰ ਖੁਦ ਲਗਵਾਏਗਾ ਜੀ ਫਿਰ। ਹਾਂਜੀ, ਅਗਰ ਲੋਕਲ ਏਰੀਆ ਦਾ ਹੋਇਆ ਕੋਈ, ਮੋਹਾਲੀ, ਚੰਡੀਗੜ੍ਹ, ਖਰੜ ਦਾ ਹੋਇਆ, ਮੋਰਿੰਡੇ ਤੱਕ ਦਾ ਕੋਈ ਹੋਇਆ, ਉਹਦਾ ਆਪਾਂ ਖੁਦ ਵੀ ਲਗਵਾ ਦਾਂਗੇ ਵੀਰ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਉਹ ਨਹੀਂ, ਉਹਦਾ ਖਰਚਾ ਆਪਦਾ ਹੋਊਗਾ ਉਦੋਂ ਬਾਅਦ ਨੰਬਰ ਦਾ ਆ ਮੁੜ ਕੇ ਰੱਟਾ ਪਊਗਾ ਨਾ, ਤੁਸੀਂ ਕਹਤਾ ਨਾ ਅਸੀਂ ਲਵਾ ਦਿਓਗੇ ਮੁੜ ਕੇ।
ਅੱਗੇ ਆ ਗਿਆ ਵੀਰੇ, ਆਹ ਨੰਬਰ ਦਾ ਖਰਚਾ ਭਰਾ ਜਾਂਦਾ। ਹਾਂਜੀ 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 ਹਾਂ, ਅਸੀਂ NOC ਕਟਵਾ, NOC ਦੇ ਚਾਰਜ ਅਸੀਂ ਦੇਵਾਂਗੇ ਵੀਰ, ਨੰਬਰ ਦੇ ਪੈਸੇ ਜਿੰਨੇ ਵੀ ਲੱਗਣੇ ਏਜੰਟ ਨੂੰ ਅਗਲਾ ਦੇਗਾ।
ਹਾਂ ਹਾਂ, ਮੁੜ ਕੇ ਪ੍ਰੀਤ ਕਿ ਨਹੀਂ ਅਗਲੇ ਦਾ ਰੱਟਾ ਪਊਗਾ ਬਾਈ ਨਾ।
ਹਾਂਜੀ, ਇਹ ਆ ਗਈ ਵੀਰ 2016 ਮਾਡਲ, ਇਹ ਵੀ ਇਹ ZDI ਹੈ ਜੀ, 6,75,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਆਹ ਦੱਸੋ ਜੀ।
ਇਹ ਪਹਿਲਾ ਉਹਨਾਂ ਚੰਡੀਗੜ੍ਹ ਦਾ ਨੰਬਰ, ਇਹ ਸਰਵਿਸ ਰਿਕਾਰਡ ਹੈ ਵੀਰ ਲੱਖ ਜੀ ਵੀ।
ਜੀ।
ਆਪਣੀਆਂ ਆਲਮੋਸਟ ਕਾਰਾਂ ਸਰਵਿਸ ਰਿਕਾਰਡ ਨੇ ਜੀ ਸਾਰੀਆਂ ਵੀਰ,
ਮਤਲਬ ਕਹਿਣ ਤੋਂ ਭਾਵ ਵੀ ਇਹਨਾਂ ਦਾ ਰਿਕਾਰਡ ਆ ਜਿਹੜਾ ਉਹ ਏਜੰਸੀ ਕਢਵਾ ਸਕਦਾ, ਨੰਬਰ ਦੇਖ ਕੇ ਬੰਦਾ ਕਢਾ ਸਕਦਾ।
ਜੱਸੀ ਚੋਂ ਮਿਲੂਗਾ ਜੀ ਸਰਵਿਸ ਰਿਕਾਰਡ। ਹਾਂਜੀ, ਸਾਰੀਆਂ ਕਢਾ ਸਕਦਾ, ਸਾਰੀ ਕਾਰਾਂ ਦਾ ਕਢਾ ਸਕਦਾ ਜੀ ਆਪਣੀ।
ਆਹ ਫੀਏਟ ਦੀ ਆ ਗਈ
ਇਹ ਆ ਗਈ ਭਾਜੀ ਫੀਏਟ ਦੀ ਪੁੰਟੋ, 2011 ਮਾਡਲ ਹੈ, ਡੀਜ਼ਲ ਹੈ ਵੀਰ ਇਹ।
ਜੀ।
1,45,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ। 26 ਤੱਕ ਪਾਸਿੰਗ ਹੈ ਕਾਰ ਦੀ, ਪਹਿਲੇ ਓਨਰ ਦੀ ਹੈ, ਸਾਰੀ ਗੱਡੀ ਇੰਜਨ ਗੇਅਰ ਦੀ ਆਪਣੀ ਵਾਰੰਟੀ ਹੈ ਜੀ ਕਾਰ।
ਲਓ ਜੀ, ਹੋਰ
ਅੱਗੇ ਆ ਗਈ ਵੀਰ 2012 ਮਾਡਲ ਫਿਗੋ, ਦੋ ਖੜੀਆਂ ਨੇ ਭਰਾ, ਇੱਕ 12, ਇਹ 13 ਮਾਡਲ ਹੈ ਜੀ, ਇਹ 10 ਮਾਡਲ ਹੈ।
ਜੀ
ਇਹ ਦੇ ਦਾਂਗੇ ਆਪਾਂ ਜੀ 1,60,000 ਰੁਪਏ ਦੀ, ਚੰਡੀਗੜ੍ਹ ਦਾ ਨੰਬਰ, ਪਹਿਲਾ ਓਨਰ।
ਜੀ।
ਇਹ ਹੈਗੀ, ਇਹ ਵੀ ਚੰਡੀਗੜ੍ਹ ਦਾ ਨੰਬਰ, ਪਹਿਲਾ ਓਨਰ, ਇਹ ਦੇ ਦਾਂਗੇ 1,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਤੇ ਲੋਨ ਹੋ ਜਾਊਗਾ ਇੱਥੇ ਵੀ?
ਇਹ 10 ਤੇ ਨਹੀਂ 12 ਤੇ ਹੋ ਜਾਊਗਾ ਵੀਰ।
ਅੱਛਾ, 10 ਤੇ ਨਹੀਂ ਹੋਣਾ, 12 ਦੇ 10 ਤੱਕ, 11 ਤੱਕ ਲੋਨ ਹੁੰਦਾ।
ਹਾਂਜੀ, 11 ਤੋਂ ਪਲੱਸ ਮਾਡਲ ਦੇ ਕਾਰ ਤੇ ਲੋਨ ਹੋ ਜਾਊਗਾ ਵੀਰ।
ਆਹ ਲਓ ਜੀ, ਆਹ ਝੋਟਾ
ਹਾਂਜੀ
ਇਹ ਕਿੰਨੇ ਦਾ ਦੇਈਏ
ਵੀਰ, 14 ਮਾਡਲ ਹੈ,
ਜੀ?
1,40,000 ਕਿਲੋਮੀਟਰ ਕਾਰ ਚੱਲੀ ਹੋਈ ਹੈ, 4x2 automatic ਹੈ।
ਅੱਛਾ ਜੀ,
ਇਸ ਪ੍ਰਾਈਸ ਤੇ ਕਾਰ ਦੇ ਦਾਂਗੇ ਭਰਾ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲਦਾ। 12.5 ਲੱਖ ਰੁਪਏ ਦੀ ਕਾਰ ਯਸ ਨੂੰ ਦੇ ਦਾਂਗੇ ਵੀਰੇ।
ਇਹ 4x2 ਆ ਤੇ 4x4 ਨਹੀਂ ਕਿ 4x2 ਆ?
4x2 automatic ਹੈ ਜੀ। ਉਸ ਟਾਈਮ ਜ਼ਿਆਦਾ 4x2 automatic ਆਉਂਦੀ, ਥੋੜੀ ਪਾਵਰ ਇਹਦੀ, ਪਾਵਰ ਤੇ ਮਾਈਲੇਜ ਜ਼ਿਆਦਾ ਹੈ ਕਾਰ ਦੀ 4x2 ਦੀ।
ਅੱਛਾ ਜੀ, ਤੇ ਆਹ ਕਿੰਨੇ ਦੀ ਦੇ ਦੇਗੇ ਮੱਲਾ XUV 500?
ਇਹ ਹੈਗੇ ਵੀਰ 2014 ਮਾਡਲ।
ਹਾਂਜੀ।
PB 65 Mohali ਦਾ ਨੰਬਰ ਹੈ ਵੀਰੇ ਇਹਦਾ ਵੀ ਕਾਰ ਦਾ। ਇਹ ਕਾਰ ਆਪਾਂ ਦੇ ਦਾਂਗੇ ਵੀਰ 5,15,000 ਰੁਪਏ ਦੀ। ਇਸ ਕਾਰ ਦੇ ਉੱਪਰ 4.5 ਤੋਂ ਪਲੱਸ ਲੋਨ ਵੀ ਕਰਾ ਦੂੰਗਾ ਵੀਰ।
ਲਓ ਜੀ, 4.5 ਲੱਖ ਤੋਂ। ਤੇ ਆਹ ਮਗਰ ਆ ਗਈ ਥਾਰ, ਸਾਰਿਆਂ ਤੋਂ ਲਾਸਟ ਤੇ ਇਹ ਰਹਿ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਥਾਰ ਆਪਾਂ ਕਿੰਨੇ ਦੇਈਏ?
ਥਾਰ ਵੀਰ ਆਪਾਂ ਦੇ ਦਾਂਗੇ 3,90,000 ਰੁਪਏ ਦੀ।
ਜੀ।
12 ਮਾਡਲ ਹੈ, ਐਂਪ ਵੂਫਰ ਲੱਗਿਆ ਹੋਇਆ, ਹਾਰਡ ਟੌਪ ਹੈ ਵੀਰ, ਏਸੀ ਉਸੀ ਸਭ ਕੁਝ ਵਰਕਿੰਗ ਹੈ ਕਾਰ ਦਾ, ਪਾਵਰ ਸਟੀਅਰਿੰਗ ਵਾਲੀ ਤੇ 3,90,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਜੀ।
ਜੀ।
ਟਾਇਰ ਲਵਾਏ ਬਿਲਕੁਲ ਨਵੇਂ ਜੀ ਕਾਰ ਦੇ, ਤੇ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਟਾਇਰ ਵੀ ਚੰਗੇ। ਲਓ ਵੀ ਸੱਜਣੋ, ਇਹ ਤੁਹਾਨੂੰ ਰੇਟ ਦੇ ਦੱਸਤੇ ਆ ਸੱਜਣੋ, ਜਿਹੜੀ ਕਾਗਜ਼ ਪੱਤਰਾਂ ਦੀ ਆ। ਵੈਸੇ ਤਾਂ ਬਾਈ ਹੁਣੀ ਜ਼ਿੰਮੇਵਾਰੀ ਲੈ ਰਹੇ ਆ, ਕਹਿੰਦੇ ਵੀ ਬਾਈ ਕਮਲਜੀਤ ਆਂਦਾ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਊਚ ਨੀਚ ਹੁੰਦੀ ਆ, ਨੰਬਰ ਨਹੀਂ ਲੱਗ ਰਿਹਾ, ਤਾਂ ਸਾਡੀ ਕਾਰ ਸਾਨੂੰ ਵਾਪਸ ਕਰ ਦਿਓ, ਵਾਪਸ ਕਰ ਦਿਓ ਵੀ ਨਾਂ ਨਹੀਂ ਚੜ ਰਹੀ ਜਾਂ ਕੋਈ ਪ੍ਰੋਬਲਮ ਆ ਜਾਂ ਕੋਈ ਲੋਨ ਨਹੀਂ ਕਲੀਅਰ।
ਵਾਪਸ ਕਰ ਦਿਓ ਐਜ਼ it is. ਹਾਂਜੀ, ਨਾ ਹਾਂ, ਜਿੰਨਾ ਸੌਦਾ ਹੋਇਆ ਉਨੇ। ਹਾਂਜੀ ਹਾਂਜੀ, ਕੁਝ ਵੀ ਹੁੰਦਾ ਜੀ ਆਪਾਂ ਜ਼ਿੰਮੇਦਾਰ ਹਾਂ ਜੀ ਕਾਰ।
ਹਾਂ, ਵੀ ਜਦੋਂ ਤੁਸੀਂ ਜਿਹੜੀ ਤੁਸੀਂ ਰਸੀਦ ਤੇ ਲਿਖ ਕੇ ਦੇਤਾ, ਜੇ ਬਾਈ ਚਾਂਸ ਉਹ ਗੱਡੀ ਅਗਲੇ ਦੇ ਨਾਂ ਨਹੀਂ ਹੋ ਰਹੀ, ਹਨਾ?
ਹਾਂਜੀ ਹਾਂਜੀ, ਨਹੀਂ ਹੁੰਦੀ। ਹਾਂਜੀ ਹਾਂਜੀ, ਸਾਡੀ ਕੋਈ ਕਮੀ ਹੈ ਜੀ, ਅਗਰ ਸਾਡੀ ਕੋਈ ਕਮੀ ਹੈ ਜੀ ਤਾਂ ਐਜ਼ it is ਅਸੀਂ ਉਨੇ ਪੈਸੇ ਵਾਪਸ ਕਰਾਂਗੇ ਕਸਟਮਰ।
ਹਾਂ, ਜੇ ਉਹਨੇ ਪੈਸੇ ਦੀ ਵਾਪਸ ਕਰਦੇ। ਜੇ ਮੰਨ ਲਓ ਕਮਲਜੀਤ, ਮੈਂ ਸਾਲ ਚਲਾ ਲਈ ਗੱਡੀ ਤਾਂ ਮੈਨੂੰ ਪਸੰਦ ਆ, ਮੈਂ ਸਾਲ ਚਲਾ ਲਈ ਤੁਹਾਡੀ ਵਾਲੀ ਗੱਡੀ, ਉਸ ਤੋਂ ਬਾਅਦ ਮੇਰਾ ਗੱਡੀ ਬਦਲਣ ਦਾ ਇਰਾਦਾ
ਹਾਂਜੀ ਹਾਂਜੀ ਵੀਰ, ਆਪਾਂ ਭਾਜੀ ਅਪਗ੍ਰੇਡ ਵੀ ਕਰ ਦਾਂਗੇ ਬੰਦੇ ਨੂੰ, ਕਿਸੇ ਨੇ ਕੋਈ ਚੇਂਜ ਕਰਨੀ ਹੈ ਤਾਂ ਦੂਜੀ ਕਰ ਲੈਣੀ, ਆਪਾਂ ਉਹ ਵੀ ਕਰ ਦਾਂਗੇ ਸਾਲ ਬਾਅਦ, ਕੋਈ ਦਿੱਕਤ ਨਹੀਂ।
ਵੀ ਮੰਨ ਲਓ ਯਾਰ ਮੈਂ ਤੁਹਾਡੇ ਕੋਲੋਂ ਯਾਰ ਆਹ ਲੈ ਗਿਆ, ਮੁੜ ਕੇ ਮੇਰਾ ਇਰਾਦਾ ਯਾਰ ਮੈਂ ਤਾਂ ਥਾਰ ਲੈਣੀ ਆ ਦੇ ਕੇ, ਤਾਂ ਉਵੇਂ ਹਨਾ ਵੀ ਕਈ ਵਾਰੀ ਬੰਦੇ ਦਾ ਇਰਾਦਾ ਹੁੰਦਾ ਵੀ ਯਾਰ ਲੱਖ ਕੁ ਰੁਪਈਆ ਹੋਰ ਪਾ ਦਈਏ ਜਾਂ 2 ਲੱਖ ਹੋਰ ਪਾ ਦਈਏ, ਤਾਂ ਉਵੇਂ ਉਵੇਂ ਹੋ ਜਾਂਦਾ।
ਹਾਂਜੀ ਹਾਂਜੀ, ਥਾਰ ਲੈਣੀ ਹੈ, ਚੇਂਜ ਕਰ ਸਕਦੇ ਆ ਬਾਈ, ਕੋਈ ਦਿੱਕਤ ਨਹੀਂ, ਸਾਲ ਬਾਅਦ ਕੋਈ। ਹਾਂਜੀ ਹਾਂਜੀ ਵੀਰੇ, ਪਾ ਕੇ। ਹਾਂਜੀ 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 ਵੀਰੇ, ਹਾਂਜੀ ਹਾਂਜੀ ਹਾਂਜੀ, ਪੱਕਾ ਭਰਾ। ਕੋਈ ਕਿਸੇ ਬੰਦੇ ਨੇ ਇਕੱਲੀ ਸੇਲ ਵੀ ਕਰਨੀ, ਇਦਾਂ ਨਹੀਂ ਵੀ ਚਲੋ ਬਾਈ ਕਰਨੀ ਹੈ, ਸੇਲ ਵੀ ਕਰਨੀ, ਉਹ ਵੀ ਆਪਾਂ ਬਾਈ ਲੈ ਲਾਂਗੇ ਫਿਰ ਕਾਰ, ਕੋਈ ਦਿੱਕਤ ਨਹੀਂ।
ਹਾਂ ਹਾਂ, ਵੀ ਮੰਨ ਕੇ ਚਲੋ ਪੰਜਾਬ ਨੰਬਰ ਗੱਡੀ ਕੋਈ ਸਾਫ਼ ਘਰੇ ਖੜੀ ਆ, ਬੰਦੇ ਨੇ ਸੇਲ ਕਰਨੀ ਆ।
ਹਾਂ ਹਾਂ, ਉਹ ਆਪਾਂ ਨੂੰ ਜ਼ਰੂਰ ਕਨੈਕਟ, ਆਪਾਂ ਲੈ ਲਾਂਗੇ, ਕੋਈ ਦਿੱਕਤ ਨਹੀਂ ਬਾਈ। ਕਾਰ ਵਧੀਆ ਰੇਟ ਤੇ ਕਰ ਲਵਾਂਗੇ, ਮਾਰਕੀਟ ਤੋਂ 10-20 ਹਜ਼ਾਰ ਪਲੱਸ ਹੀ ਲਵਾਂਗੇ ਜੀ।
ਠੀਕ, ਕਿਆ ਬਾਤ ਆ।
ਹਾਂਜੀ,
ਲਓ ਵੀ ਸੱਜਣੋ, ਜੇ ਤੁਸੀਂ ਕਾਰ ਵੇਚਣੀ ਆ ਤਾਂ ਤੁਸੀਂ ਕਾਰ ਬਾਈ ਹੁਣਾਂ ਨੂੰ ਵੇਚ ਵੀ ਸਕਦੇ ਆ, ਤੇ ਜੇ ਤੁਸੀਂ ਖਰੀਦਣੀ ਆ ਤੇ ਫਿਰ ਬਾਈ ਹੁਣਾਂ ਕੋਲੋਂ ਖਰੀਦ ਵੀ ਸਕਦੇ ਆ।
ਖਰੀਦ।
ਕਾਪੀ ਦਾ ਸਾਰੇ ਕਾਹੇ ਦਾ ਤੁਸੀਂ ਤਸੱਲੀ ਹੈ ਜਿਹੜੀ ਉਹ ਤੁਸੀਂ ਵੀ ਆਪਣੇ ਆਪ ਦੇ ਵਿੱਚ ਇੱਕ ਜ਼ਰੂਰ ਕਰਨੀ ਆ, ਕਿਉਂਕਿ ਬਾਅਦ ਦੇ ਵਿੱਚ ਕੀ ਆ ਕਿ ਮਾੜੇ ਜਿਹੇ ਪਿੱਛੇ ਕਾਗਜ਼ਾਂ ਪਿੱਛੇ ਕਿਸੇ ਨਾਲ ਰੱਟਾ ਪਾਉਂਦੇ ਆਪਾਂ ਵੀ ਨਹੀਂ ਚੰਗੇ ਲੱਗਦੇ।
ਹਾਂਜੀ,
ਪਹਿਲਾਂ ਹੀ ਆਪਦੀ ਤਸੱਲੀ ਕਰੋ, ਤਸੱਲੀ ਕਰਕੇ ਮਾਰਕੀਟ ਦੇ ਵਿੱਚ ਗੇੜਾ ਦਿਓ। ਜਿਹੜੀ ਵੀ ਕਾਰ ਤੁਹਾਨੂੰ ਪਸੰਦ ਆ ਬਾਈ ਨੂੰ ਸਕਰੀਨਸ਼ਾਟ ਭੇਜੋ, ਇੱਥੇ ਆਓ। ਕਿਹੜੀ ਏਰੀਆ ਕਿਹੜਾ ਬਾਈ
ਇਹ ਵੀ ਰਹਿ ਗਿਆ ਜੀ ਆਪਣਾ ਮੋਹਾਲੀ 78 78 ਸੈਕਟਰ ਹੈ ਜੀ, ਬੂਥ ਨੰਬਰ 73 ਹੈ, ਪ੍ਰਾਈਮ ਮਾਰਕੀਟ, ਨੀਅਰ ਸੋਹਾਣਾ ਸਿੰਘ ਦਾ ਗੁਰਦੁਆਰੇ ਦੇ ਕੋਲ ਜੀ, ਜਾਂ ਸਪੋਰਟਸ ਕੰਪਲੈਕਸ ਹੈ।
ਜੀ? ਜੀ, ਇੱਥੋਂ ਦੇ ਰਹਿਣ ਵਾਲੇ ਆ ਬਾਈ ਤੁਸੀਂ?
ਹਾਂਜੀ ਬਾਈ, ਆਪਾਂ ਲੋਕਲ ਫਤਿਹਗੜ੍ਹ ਸਾਹਿਬ ਤੋਂ, ਭਗੜਾਣਾ ਪਿੰਡ ਹੈ ਜੀ, ਚੰਡੀਗੜ੍ਹ ਵੈਸੇ ਬੇਸਿਕਲੀ ਰਹਿੰਦੇ ਆ ਬਾਈ ਆਪਾਂ ਜੀ।
ਹਾਂ, ਠੀਕ ਹੈ ਬਾਈ ਜੀ, ਠੀਕ ਆ।
ਹਾਂਜੀ, 44।
ਲਓ ਵੀ ਸੱਜਣੋ, ਬਾਈ ਹੁਣਾਂ ਦਾ ਨੰਬਰ ਆ ਜਿਹੜਾ ਉਹ ਨੋਟ ਕਰ ਲਓ।